ਗੜਸ਼ੰਕਰ ਦੇ ਬੀਤ ਇਲਾਕੇ ਦੇ ਪਿੰਡ ਬਾਰਾਪੁਰ ਵਿਖੇ ਬੀਤੀ ਰਾਤ ਰਿਫਾਈਨਡ ਤੇਲ ਨਾਲ ਭਰੇ ਟੈਂਕਰ ਦੀ ਬਲੈਰੋ ਗੱਡੀ ਨਾਲ ਟੱਕਰ ਹੋਣ ਉਪਰੰਤ ਸੜਕ ਕਿਨਾਰੇ ਖੜੇ ਟਰੱਕ ਨਾਲ ਟਕਰਾਉਣ ਤੋਂ ਬਾਅਦ ਤੇਲ ਦੇ ਟੈਂਕਰ ਨੂੰ ਅੱਗ ਲੱਗਣ ਦੀ ਸੂਚਨਾ ਮਿਲੀ ਹੈ। ਰਾਹਤ ਦੀ ਗੱਲ ਇਹ ਰਹੀ ਕਿ ਇਸ ਹਾਦਸੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਟੈਂਕਰ ਚਾਲਕ ਨਿਤਿਨ ਨੇ ਦੱਸਿਆ ਕਿ ਉਹ ਗੋਂਦਪੁਰ ਤੋਂ ਗੜਸ਼ੰਕਰ ਵੱਲ ਨੂੰ ਜਾ ਰਿਹਾ ਸੀ ਤੇ ਜਦੋਂ ਉਹ ਉਕਤ ਸਥਾਨ ਤੇ ਪੁੱਜਾ ਤਾਂ ਦੂਜੇ ਪਾਸਿਓਂ ਆ ਰਹੀ ਬਲੈਰੋ ਗੱਡੀ ਨਾਲ ਟਕਰਾਉਣ ਉਪਰੰਤ ਸੜਕ ਕਿਨਾਰੇ ਖੜੇ ਟਰੱਕ ਨਾਲ ਪਿੱਛੋਂ ਟੱਕਰ ਹੋ ਗਈ। ਉਨ੍ਹਾਂ ਦੱਸਿਆ ਕਿ ਉਕਤ ਹਾਦਸਾ ਰਾਤ 11 ਵਜੇ ਹੋਇਆ ਤੇ ਸਵੇਰੇ ਤੜਕਸਾਰ 4 ਵਜੇ ਤੇਲ ਦੇ ਟੈਂਕਰ ਨੂੰ ਭਿਆਨਕ ਅੱਗ ਲੱਗ ਗਈ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਅਤੇ ਲੋਕਾਂ ਦੀ ਮਦਦ ਨਾਲ ਬੜੀ ਹੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ ਗਿਆ।
कैसे हुआ हादसा ये?
ਮੈਂ ਇੱਧਰ ਤੇ ਜਾ ਰਿਹਾ ਥਾ ਜੀ ਗੱਡੀ ਲੈ ਕੇ, ਅੱਗੇ ਤੇ ਬੁਲੈਰੋ ਆ ਰਹੀ ਥੀ, ਉਹਨੂੰ ਬਚਾਣੇ ਦੇ ਕਾਰਨ ਆਹ ਹਾਦਸਾ ਹੋਇਆ।
ਤੇ ਗੱਡੀ ਤੁਹਾਡੀ ਕਾਹਦੇ 'ਚ ਵੱਜੀ ਫਿਰ? ਇਹ ਟਰੱਕ ਨਾਲ ਵੱਜੀ?
ਹਾਂ, ਟਰੱਕ ਨਾਲ ਲੱਗੀ ਆ।
ये ਮਹਿੰਦਰਾ?
ਨਹੀਂ, ਆ ਬੁਲੈਰੋ ਸਾਡੇ ਨਾਲ ਲੱਗੀ, ਫਿਰ ਸਾਡੀ ਗੱਡੀ ਬੁਲੈਰੋ ਬਚਾਣੇ ਚੱਕਰ ਉਹ ਟਰੱਕ ਦੇ ਨਾਲ ਲੱਗੀ।
ਜਾਨੀ ਨੁਕਸਾਨ?
ਨਹੀਂ ਜਾਨੀ ਨੁਕਸਾਨ।
ਅੱਗ ਕਿੰਨੇ ਵਜੇ ਲੱਗੀ ਫਿਰ? ਇਹ ਸਵੇਰੇ ਲੱਗੀ?
ਸੁਬਹ 4 ਵਜੇ।
ਉਧਰ ਹਾਦਸਾਗ੍ਰਸਤ ਹੋਏ ਟਰੱਕ ਚਾਲਕ ਮੁੰਸ਼ੀ ਨੇ ਦੱਸਿਆ ਕਿ ਉਸ ਦਾ ਟਰੱਕ ਖਰਾਬ ਹਾਲਤ ਵਿੱਚ ਖੜਾ ਸੀ ਕਿ ਪਿੱਛੋਂ ਇੱਕ ਗੱਡੀ ਨਾਲ ਟਕਰਾਉਣ ਉਪਰੰਤ ਕੈਂਟਰ ਉਸ ਦੇ ਟਰੱਕ ਵਿੱਚ ਆ ਵੱਜਾ, ਜਿਸ ਨਾਲ ਉਸ ਦੇ ਟਰੱਕ ਦਾ ਵੀ ਨੁਕਸਾਨ ਹੋ ਗਿਆ।
ਮੈਂ ਆਪਣਾ ਕਿੱਥੋਂ ਆਏ ਸੀ?
ਮੇਰਾ ਨਾਮ ਮੁੰਸ਼ੀ ਰਾਮ ਜੀ। ਇੱਥੋਂ ਬਜਰੀ ਭਰ ਕੇ ਮੈਂ ਸਾਈਡ ਤੇ ਲਾ ਕੇ ਸੁੱਤਾ ਸੀ ਕਿ 10, 10:30, 10:45 ਵੱਜ ਰਿਹਾ ਸੀ। ਮੈਂ ਸੁੱਤਾ ਸੀ, ਉਹਦੇ ਬਾਅਦ 'ਚ ਆਪਸ ਵਿੱਚ ਗੱਡੀਆਂ ਲੱਗੀਆਂ ਤਾਂ ਉਹ ਬਚਾਓ ਕਰਕੇ ਮੇਰੇ ਗੱਡੀ ਦੇ ਵਿੱਚ ਮਾਰੀ।
ਤੁਹਾਡੀ ਕਿਹੜੀ ਗੱਡੀ ਹੈ?
ਆ ਸਾਹਮਣੇ ਮੇਰੀ ਗੱਡੀ ਖੜੀ ਹੈ ਜੀ। ਉਹਦੇ ਬਾਅਦ 'ਚ ਮੈਂ ਫਿਰ ਆ ਕੇ ਸੋ ਗਿਆ, ਸਭ ਕੁਝ ਹੋ ਗਿਆ, ਸਭ ਸੋ ਗਏ। ਫਿਰ ਜਾ ਕੇ 4 ਵਜੇ ਅੱਗ ਲੱਗ ਗਈ ਗੱਡੀ 'ਚ ਆਪਣੇ ਆਪ ਹੀ। ਫਿਰ ਮੈਂ ਉੱਠ ਕੇ ਦੇਖਿਆ, ਨੀਂਦ ਖੁੱਲੀ, ਮੈਂ ਦੇਖਿਆ ਅੱਗ ਲੱਗੀ ਹੈ। ਮੈਂ ਗੱਡੀ ਭਜਾ ਕੇ ਆਪਣੀ ਗੱਡੀ ਕੱਢ ਕੇ ਸਾਈਡ ਤੇ ਲਾਈ।
ਦੂਸਰੀ ਗੱਡੀ ਨੂੰ ਅੱਗ ਲੱਗ ਗਈ?
ਹਾਂਜੀ ਜੀ।
ਅੱਗ ਲੱਗ ਗਈ।
ਹਾਂਜੀ ਸਰ।
ਇਸ ਹਾਦਸੇ ਦੀ ਸੂਚਨਾ ਮਿਲਦੇ ਸਾਰ ਹੀ ਪੁਲਿਸ ਮੁਲਾਜ਼ਮ ਪਰਮਜੀਤ ਨੇ ਦੱਸਿਆ ਕਿ ਰਾਹਤ ਦੀ ਗੱਲ ਇਹ ਰਹੀ ਕਿ ਹਾਦਸੇ ਵਿੱਚ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਫਿਲਹਾਲ ਪੁਲਿਸ ਵੱਲੋਂ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਗੜਸ਼ੰਕਰ ਤੋਂ ਨਵਰੰਗ ਚੈਨਲ ਲਈ ਰਕੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਰਾਤ 10:30 ਵਜੇ ਪਤਾ ਲੱਗਿਆ ਕਿ ਬਾਰਾਂਪੁਰ ਅੱਡੇ ਵਿੱਚ ਰੋਡ ਐਕਸੀਡੈਂਟ ਹੋ ਗਿਆ, ਜਿਹਦੇ ਵਿੱਚ ਕੋਈ ਬਲੈਰੋ ਗੱਡੀ ਸੀ, ਕ੍ਰੋਸ ਕਰਦੇ ਕਰਦੇ ਇੱਕ ਟਾਟਾ ਜੋ ਬਜਰੀ ਦਾ ਭਰਿਆ ਹੋਇਆ, ਇਹਦੇ ਵਿੱਚ ਲੱਗੀਆਂ ਗੱਡੀਆਂ। ਉਹਨਾਂ ਦਾ ਚਲੋ ਵੈਸੇ ਤਾਂ ਬਚਾਅ ਹੋ ਗਿਆ, ਬੈਠ ਕੇ ਇਹਨਾਂ ਨਾਲ ਆਪਸ ਵਿੱਚ ਹੀ ਰਾਜੀਨਾਮਾ ਵੀ ਕਰ ਲਿਆ ਹੈ, ਠੀਕ ਹੈ ਜੀ। ਤੇ ਪੁਲਿਸ ਨੇ ਪੂਰੀ ਕਾਰਵਾਈ ਮੌਕੇ ਦੀ ਦੇਖ ਕੇ ਸਭ ਕੁਝ ਕਰਤਾ, ਠੀਕ ਹੈ ਜੀ।
ਕੋਈ ਜਾਨੀ ਤਾਂ ਨਹੀਂ?
ਜਾਨੀ ਨੁਕਸਾਨ ਬਚਾਅ ਹੋ ਗਿਆ ਜੀ।
ਉਹ ਤਾਂ ਅੱਗ ਲੱਗ ਗਈ ਸੀ ਗੱਡੀ?
ਹਾਂ, ਉੱਪਰੋਂ ਤਾਰ ਨੇ ਸੰਪਰਕ ਕੀਤਾ, ਉਹਦੇ ਨਾਲ ਅੱਗ ਲੱਗੀ।